ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰਤ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸਤ ਸੰਗਿਓ ਵੱਡਿਆਂ ਭਾਗਾਂ ਵਾਲੇ ਹੋ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਦੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਸਤਿਗੁਰ ਜੀ ਦੇ ਅਦਬ ਸਤਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਤیاں ਲੈ ਜਾਓ ਜੀ ਪਉ ਵਿੰਡ ਦੀ ਪਵਿੱਤਰ ਧਰਤੀ ਤੇ ਪਰਿਵਾਰ ਹੈ ਜੀ ਖੇਤੀਬਾੜੀ ਕਰਨ ਵਾਲਾ ਨਾਮ ਆਇਆ ਬਾਬਾ ਦਲਜੀਤ ਜੀ ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ ਨਾਮ ਰੱਖਿਆ ਬਾਬਾ ਕਰਮਾ ਜੀ ਇਹ ਵੀ ਖੇਤੀਬਾੜੀ ਕਰਦੇ ਨੇ ਅਗੋਂ ਇਹਨਾਂ ਦੇ ਘਰ ਪੁੱਤਰ ਹੁੰਦਾ ਹੈ ਨਾਮ ਰੱਖਿਆ ਬਾਬਾ ਭਗਤਾ ਜੀ ਇਹ ਵੀ ਖੇਤੀਬਾੜੀ ਕਰਦੇ ਨੇ ਨਾਮ ਵੀ ਭਗਤਾ ਹੈ ਤੇ ਕੰਮ ਵੀ ਭਗਤਾ ਵਾਲੇ ਨੇ ਸਮਾਂ ਹੁੰਦਾ ਹੈ ਇਹ ਜਮਾਨ ਹੁੰਦੇ ਨੇ ਬਾਬਾ ਭਗਤਾ ਜੀ ਇਹਨਾਂ ਦਾ ਵਿਆਹ ਹੁੰਦਾ ਹੈ ਜੋ ਸਾਡੇ ਮਾਤਾ ਜੀ ਲੱਗੇ ਮਾਤਾ ਜੀ ਉਹਨੇ ਜੀਵਨ ਨਾਲ ਕਿਉਂ ਬਾਬਾ ਜੀ ਦੇ ਮਾਤਾ ਜੀ ਨੇ ਜਿੰਨੜਾ ਤੁਸੀਂ ਆਗਮਨ ਦਿਹਾੜਾ ਮਨਾ ਰਹੇ ਹੋ ਸਾਡੇ ਵੀ ਮਾਤਾ ਜੀ ਲੱਗੇ ਹੁਣ ਵਿਆਹ ਨੂੰ ਕਾफी ਸਮਾਂ ਲੰਘ ਗਿਆ ਫਿਰ ਜਦੋਂ ਪਰਮੇਸ਼ਰ ਨੇ ਕਿਰਪਾ ਕੀਤੀ ਕਿਸੇ ਗੁਰਮਖ ਰੰਗੇ ਹੋਏ ਨੇ ਇਹਨਾਂ ਦੇ ਖੂਹ ਤੇ ਆ ਕੇ ਅਰਦਾਸ ਕੀਤੀ ਫਿਰ ਉਹ ਸਮਾਂ ਬਣਿਆ ਬਾਬਾ ਜੀ ਦੇ ਧਰਤੀ ਤੇ ਆਉਂਦਾ ਜਿਹੜਾ ਤੁਸੀਂ ਦਿਹਾੜਾ ਮਨਾ ਰਹੇ ਹੋ ਹੁਣ ਬਾਬਾ ਜੀ ਦੇ ਪਿਆਰ ਤੇ ਬੈਠੇ ਹੋ ਗੁਰਮਖੋ ਤੁਹਾਨੂੰ ਬੜਾ ਆਨੰਦ ਆਏਗਾ ਦਾਈ ਨੂੰ ਸੁਨੇਹਾ ਭੇਜਿਆ ਜਾਂਦਾ ਹੈ। ਦਾਈ ਆਉਂਦੀ ਹੈ ਉਸ ਕਮਰੇ ਦੇ ਅੰਦਰ ਜਾਂਦੀ ਹੈ ਜਿੱਥੇ ਮਾਤਾ ਜੀਉਣੀ ਜੀ ਨੇ। ਬਾਹਰ ਬਾਬਾ ਭਗਤਾ ਜੀ ਕੁਝ ਹੋਰ ਰਿਸ਼ਤੇਦਾਰ ਸਵੀਕੇ ਵਾਲੇ ਬਾਹਰ ਖਲੋਤੇ ਨੇ। ਕੁਝ ਕੁ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ। ਆਕੇ ਪਤਾ ਕੀ ਕਹਿੰਦੀ? ਕਹਿੰਦੀ ਬਾਬਾ ਭਗਤਾ ਜੀ, ਬਾਬਾ ਭਗਤਾ ਜੀ ਤੁਹਾਨੂੰ ਵਧਾਈ ਹੋਵੇ। ਪਰਮੇਸ਼ਰ ਨੇ ਤੁਹਾਡੀ ਸੁਣ ਲਈ ਜੇ। ਪਰਮੇਸ਼ਰ ਨੇ ਤੁਹਾਡੀ ਸੁਣ ਲਈ ਜੇ ਤੁਹਾਡੀ ਕਰ ਪੁੱਤਰ ਹੋਇਆ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਜਿਵੇਂ ਉਸ ਵੇਲੇ ਇਸ ਸਮਾਂ ਵੀ ਗਲ ਨੂੰ ਕੋ ਗਾਰਿਆ ਹੋਵੇ ਆਓ ਗੁਰਬਾਣੀ ਦਾ ਇਹ ਸ਼ਬਦ ਪੜੀਏ ਪੰਗਤੀ ਪੜੀਏ ਬਾਬਾ ਜੀ ਦੇ ਪਿਆਰ ਦੇ ਵਿੱਚ ਮੈਨੂੰ ਪਤਾ ਜਿੰਨੇ ਤੁਸੀਂ ਬੈਠੇ ਹੋ ਇੱਥੇ ਜਾਂ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਤੁਹਾਡਾ ਸਾਰਿਆਂ ਦਾ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਪਿਆਰ ਹੈ ਤੇ ਬਾਬਾ ਦੀਪ ਸਿੰਘ ਜੀ ਵੀ ਤੁਹਾਡੇ ਨਾਲ ਬੜਾ ਲਾਡ ਕਰਦੇ ਨੇ ਅੱਜ ਬਾਬਾ ਜੀ ਦੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਦੇ ਭਲੇ ਵਾਸਤੇ ਆਪਣੇ ਭਲੇ ਵਾਸਤੇ ਇਹ ਪੰਗਤੀ ਬੜੋ ਪ੍ਰੇਮ ਦੇ ਵਿੱਚ ਪਰਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ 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 ਜਨ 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 ਪਰਿ ਉਪਕਾਰੀਆ ਜਨਮ ਮਰਨ ਦੋਂ ਮੈਂ ਨਹੀਂ ਜਨਮ ਮਰਨ ਦੋਂ ਮੈਂ ਨਹੀਂ ਜਨਮ ਮਰਨ ਦੋਂ ਮੈਂ ਨਹੀਂ ਜਨਮ ਮਰਨ ਤੋਂ ਮੈਂ ਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ तन तन बाबा दीप सिंह जी सारी संगत सर कृपा करो तन तन बाबा दीप सिंह जी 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 ॿकार जन बड़ी उपकार ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਜਨਮ ਮਰਨ ਦੋਹੋਂ ਮੇ ਨਹੀਂ ਜਨ ਪਰ ਉਪਕਾਰੀ ਆਏ रिश्ਤੇ ਦਰਾਂ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਅੱਜ ਬਾਬਾ ਭਗਤਾ ਜੀ ਨੂੰ ਪਿੰਡ ਵਾਲੇ ਵਧਾਈਆਂ ਦਿੰਦੇ ਨੇ ਫਿਰ ਬਾਬਾ ਭਗਤਾ ਜੀ ਸਾਰੇ ਦਾ ਮੂੰਹ ਮਿੱਠਾ ਕਰਾਉਂਦੇ ਨੇ ਜੋ ਰਵਾਇਤ ਸੀ ਗੁਰਵੰਡ ਕੇ ਸਤਸੰਗਿਓ ਸਮਾਂ ਬੀਤਦਾ ਹੈ ਬਚਪਨ ਤੋਂ ਹੀ ਮਾਨੇ ਬਾਬਾ ਦੀਪ ਸਿੰਘ ਜੀ ਨੂੰ ਨਾਮ ਰੱਖਿਆ ਸੀ ਦੀਪ ਤੇ ਲਾੜਨਾ ਦੀਪਾ ਦੀ ਭਾਖ ਨਾਮ ਗੁਰਬਾਣੀ ਦੇ ਨਾਲ ਜੋੜ ਦਿੱਤਾ ਨਾਮ ਦੇ ਨਾਲ ਜੋੜ ਦਿੱਤਾ ਰੋਜ਼ਾਨਾ ਮਾਤਾ ਜੀ ਨੇ ਬਾਬਾ ਜੀ ਨੂੰ ਗੁਰੂ ਘਰ ਦੀਆਂ ਵਡਿਆਈਆਂ ਸੁਣਾਉਣੀਆਂ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ ਇਹ ਪੁਰਾਣਾ ਸਮਾਂ ਹੁੰਦਾ ਸੀ ਗੁਰਮਖੋ ਜਦੋਂ ਮਾਵਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੀਆਂ ਸਨ ਗੁਰੂ ਘਰ ਦੀਆਂ ਸਾਖੀਆਂ ਸੁਣਾਉਂਦੀਆਂ ਸਨ ਅੱਜ ਉਹ ਸਮਾਂ ਕਿੱਥੇ ਗਿਆ ਅੱਜ ਉਹ ਸਮਾਂ ਵੀਡੀਓ ਦੇ ਰੰਗ ਤਮਾਸ਼ੀਆਂ ਨੇ ਲੈ ਲਿਆ ਮੋਬਾਈਲਾਂ ਦੇ ਵਿੱਚ ਫੇਸਬੁੱਕਾਂ ਨੇ ਲੈ ਲਿਆ ਇੰਸਟਾਗ੍ਰਾਮ ਨੇ ਲੈ ਲਿਆ ਹੋਰ ਜੋ ਚੈਨਲ ਨੇ ਉਹਨਾਂ ਨੇ ਗੁਰਮੁਖੋਸਾਂਵਾਂ ਲੈ ਲਿਆ ਉਹ ਵਲਾ ਫਿਰ ਅਸੀਂ ਕਹਿੰਨੇ ਸਾਡਾ ਬੱਚਾ ਗੁਰਮੁਖ ਬਣੇ ਅੱਜ ਅਸੀਂ ਕਹਿੰਨੇ ਆ ਬਾਬਾ ਦੀਪ ਸਿੰਘ ਜੀ ਦਾ ਵਾਲਾ ਧਰਤੀ ਤੇ ਆ ਜਾ ਨਾ ਉਦਾਂ ਤੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ ਉਹ ਕਣ-ਕਣ ਵਿੱਚ ਵਸਦੇ ਨੇ ਅਸੀਂ ਕਿਨੇ ਸਰੀਰ ਕਰਕੇ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣ ਸੰਤ ਜਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਧਰਤੀ ਤੇ ਆ ਜਾਣ ਸਤਸੰਗੀਏ ਬਾਬਾ ਦੀਪ ਸਿੰਘ ਧਰਤੀ ਤੇ ਆ ਜਾਣਗੇ ਮਹਾਂਪੁਰਖ ਸੰਤ ਬਾਬਾ ਜਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਧਰਤੀ ਤੇ ਆ ਜਾਣਗੇ ਪਰ ਉਹ ਪੁੱਖ ਵੀ ਚਾਹੀਦੀ ਹੈ ਨਾ ਫਿਰ ਉਹ ਮਾਂ ਵੀ ਚਾਹੀਦੀ ਹੈ ਨਾ ਫਿਰ ਜਨਨੀ ਜਨੇ ਭਗਤ ਜਨ ਕੈਦਾ ਤਾ ਕੈ ਸੂਰ ਨਹੀਂ ਤੂੰ ਜਨਨੀ ਬਾਜ ਰਹੀ ਕਾਹੇ ਗਵਾਵੇ ਨੂਰ ਹੇ ਮਾਂ ਜੇ ਤੂੰ ਜਨਮ ਦੇਣਾ ਹੈ ਜਾਂ ਤਾਂ ਉਹ ਭਗਤ ਹੋਵੇ ਮਾਨ ਕਰਿਓ ਬਾਬਾ ਦੀਪ ਸਿੰਘ ਜੀ ਵੱਡੇ ਭਗਤ ਵੀ ਨੇ ਦਮਦਮਾ ਸਹਿ ਸਾਬੋ ਕੀ ਤਲਵੰਡੀ ਪੂਰਿਆਂ 'ਚ ਬਹਿ ਕੇ ਕਿੰਨਾ ਚਿਰ ਬਾਬਾ ਜੀ ਨੇ ਤਪ ਕੀਤਾ ਦੋ ਘਰੇ ਸਨ ਅੱਜ ਵੀ ਉਹ ਘਰੇ ਮੌਜੂਦ ਨੇ ਇੱਕ ਛੋਲੇ ਪਾਲ ਲੈਨੇ ਇੱਕ ਤੇ ਪਾਣੀ ਪਾਲ ਲੈਣਾ ਉਥੇ ਭਗਤੀ ਕੀਤੀ ਜਨਨੀ ਜਨੇ ਭਗਤ ਜਨ ਵੱਡੇ ਭਗਤ ਵੀ ਨੇ ਕਹਿ ਦਾਤਾ ਜਾਂ ਉਹ ਦਾਤਾ ਹੋਵੇ ਫਿਰ ਦਾਤੇ ਇਹੋ ਜੇ ਨੇ ਬਾਬਾ ਦੀਪ ਸਿੰਘ ਦਾਤੇ ਇਹੋ ਜੇ ਨੇ ਅਕਰਤ ਘਣਾ ਦੀਆਂ ਵਿੱਚ ਓਲੀਆਂ ਭੜੀ ਜਾ ਰਹੇ ਨੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਕਹਿ ਦਾਤਾ ਕਹਿ ਸੂਰ ਜਾਫੇ ਸੂਰਮਾ ਹੋਵੇ ਫੇ ਸੂਰਮੇ ਇਹੋ ਜਿਹੇ ਨੇ ਧੰਨ ਬਾਬਾ ਹਦੀਪ ਸਿੰਘ ਜੀ ਸੂਰਮੇ ਇਹੋ ਜਿਹੇ ਨੇ ਜੰਗ ਦੇ ਮੈਦਾਨ ਜੜਦਿਆਂ ਲੜਦਿਆਂ ਧਰ ਨਾਲੋਂ ਸੀਸ ਵੱਖੜਾ ਹੋ ਗਿਆ ਖੱਬੀ ਤਲੀ ਦੇ ਸੀਸ ਹੈ ਸਜੇ ਹੱਥ ਖੰਡਾ ਹੈ ਤਾਂ ਵੀ ਮੁਗਲਾਂ ਨੂੰ ਜਾਲਮਨ ਭਜਰਾ ਪਾਰੇ ਨੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜਿਸ ਬਾਬਾ ਜੀ ਦਾ ਤੁਸੀਂ ਆਗਮਨ ਦਿਹਾਰਾ ਬਣਾ ਰਹੇ ਹੋ ਨਾ ਉਹ ਦਾਤੇ ਵੀ ਨੇ ਉਹ ਸੂਰਮੇ ਵੀ ਨੇ ਗੁਰਮਖੋ ਜਨਨੀ ਜਨੇ ਭਗਤ ਜਨ ਉਹ ਭਗਤ ਵੀ ਨੇ ਸਤਸੰਗਿਓ ਸਮਾਂ ਬੀਤਦਾ ਜਾ ਰਿਹਾ ਹੈ ਮਾਣੇ ਗੁਰਬਾਣੀ ਦਾ ਜ਼ੁਰਤਾ ਗੁਰਮਖ ਮਾਂ ਅਸੀਸਾਂ ਦਿੰਦੀ ਹੈ ਤੁਹਾਨੂੰ ਪਤਾ ਆਮ ਮਾਂ ਇਹ ਗੱਲ ਕਹਿੰਦੀ ਹੈ ਕਿ ਮੇਰੇ ਪੁੱਤਰ ਨੂੰ ਨੌਕਰੀ ਵਧੀਆ ਮਿਲ ਜਾਵੇ ਮੇਰੇ ਪੁੱਤਰ ਦਾ ਕਾਰੋਬਾਰ ਵਧੀਆ ਚੱਲ ਜਾਵੇ ਪਰ ਗੁਰਮਖ ਮਾਤਾ ਕੀ ਅਸੀਸ ਜੰਦੀ ਹੈ ਪੁੱਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਏ ਮੇਰੇ ਲਾਲ ਏ ਮੇਰੇ ਪੁੱਤਰ ਉਹ ਪਰਮੇਸ਼ਰ ਵਾਹਿਗੁਰੂ ਤਨ ਨੂੰ ਬਿਸਰੇ ਤਨ ਉਹ ਪਰਮੇਸ਼ਰ ਵਾਹਿਗੁਰੂ ਭੁੱਲੇ ਨਾ ਕਦੇ ਇਹ ਮੇਰੀ ਅਸੀਸ ਹੈ ਤੈਨੂੰ ਸਤ ਸੰਗਿਓ ਸਮਾਂ ਬੀਤਿਆ 18 ਕੇ ਸਾਲ ਉਮਰ ਲਗਭਗ ਬਾਬਾ ਜੀ ਦਿੰਦੀ ਹੈ ਇਧਰੋਂ 1699 ਦੇ ਵਿੱਚ ਆਨੰਦਪੁਰ ਦੀ ਧਰਤੀ ਤੇ ਤੁਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਖਾਲਸਾ ਪੰਥ ਦੀ ਸਜਣਾ ਕਰਦੇ ਨੇ ਅੱਜ ਮਾਤਾ ਪਿਤਾ ਦੇ ਨਾਲ ਪਿੰਡ ਵਾਲੇ ਦੇ ਨਾਲ ਬਾਬਾ ਦੀਪ ਸਿੰਘ ਆਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਪਹਿਲੀ ਵਾਰ ਜਦੋਂ ਸਤਗੁਰ ਦੇ ਦਰਸ਼ਨ ਕੀਤੇ ਨਾ ਤਨ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਵਾਰ ਜੇ ਦਰਸ਼ਨ ਕੀਤੇ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਆਸ਼ਿਕ ਬਣ ਗਏ ਗੁਰੂ ਗੋਬਿੰਦ ਸਿੰਘ ਦੇ ਹੋ ਕੇ ਰਹਿ ਗਏ ਫਿਰ ਜਦੋਂ ਜਾ ਕੇ ਚਰਨਾਂ ਦੇ ਨਮਸਕਾਰ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਾ ਦੀਪ ਸਿੰਘ ਜੀ ਨੇ ਤੇ ਸਤਿਗੁਰੂ ਆਖਣ ਲਗੇ ਕਲਗੀਧਰ ਬੀਤਮ ਪੁੱਤਰ ਤੇਰਾ ਨਾਮ ਕੀ ਹੈ ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਦੀਪ ਲਾੜ ਨਾਲ ਮੈਨੂੰ ਦੀਪਾ ਦੀ ਪਾਖ ਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਪੁੱਤਰ ਪਤਾ ਦੀਪ ਦਾ ਕੰਮ ਕੀ ਹੁੰਦਾ ਸਤਗੁਰੂ ਦੀਪ ਦਾ ਕੰਮ ਹੁੰਦਾ ਚਾਨਣ ਕਰਨਾ ਰੋਸ਼ਨੀ ਕਰਨਾ ਫਿਰ ਤੇਰਾ ਕੀ ਖਿਆਲ ਹੈ ਪੁੱਤਰ ਸਤਗੁਰੂ ਬੇਨਤੀ ਹੈ ਦੀਪ ਉਹ ਚੰਨਣ ਕਰ ਸਕਦਾ ਹੈ ਦੀਪ ਉਹ ਰੋਸ਼ਨੀ ਕਰ ਸਕਦਾ ਹੈ ਜਿਹੜਾ ਆਪ ਜਗਦਾ ਹੋਵੇ ਸਤਗੁਰੂ ਕਿਰਪਾ ਕਰੋ ਮੈਨੂੰ ਜਗਾ ਦਿਓ ਫਿਰ ਸਤਗੁਰੂ ਗੋਪਾਲ ਸਿੰਘ ਜੀ ਕਹਿੰਦੇ ਹੁਣ ਗੁਰੂ ਘਰ ਦੀ ਕਮਰਯਾਦਾ ਹੈ ਸਤਗੁਰੂ ਆਖਰੀ ਕਹਿੰਦੇ ਪੀਵੋ ਪੋਹਲ ਖੰਡੇ ਧਾਰ ਹੋਏ ਜਨਮ ਸੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਲਾ ਫਿਰ ਸਤਗੁਰ ਦਾ ਹੁਕਮ ਮੰਨ ਕੇ ਸਤਗੁਰ ਦੇ ਮੁਬਾਰਕ ਅਥਾਂ ਤੋਂ ਸਤਗੁਰੂ ਉਸ ਵੇਲੇ ਆ ਪੰਜਾਬ ਪਿਆਰੇ ਚ ਲੱਗੇ ਬਾਬਾ ਦੀਪ ਸਿੰਘ ਨੇ ਪਰਿਵਾਰ ਸਬਿਤ ਅਮਰਤ ਛੱਕਿਆ ਨਾਮ ਬਣ ਗਿਆ ਭਾਈ ਦੀਪ ਸਿੰਘ ਜੀ ਇਧਰ ਪਿਤਾ ਦਾ ਨਾਮ ਬਣ ਗਿਆ ਭਾਈ ਭਗਤ ਸਿੰਘ ਮਾਤਾ ਦਾ ਨਾਮ ਮਾਤਾ ਜੀਵਨ ਕੌਰ ਬਣ ਗਿਆ ਹੁਣ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਜੜ ਕੇ ਸ਼ਸਤਰ ਵਿਦਿਆ ਵੀ ਸਿੱਖਦੇ ਨੇ ਸ਼ਾਸਤਰ ਵਿਦਿਆ ਵੀ ਸਿੱਖਦੇ ਨੇ ਇੱਥੇ ਭਗਤੀ ਤੇ ਸ਼ਕਤੀ ਦਾ ਸਮੇਲ ਹੋ ਗਿਆ ਅਨੰਦਪੁਰ ਸਾਹਿਬ ਦੀਆਂ ਲੜਾਈਆਂ ਅੱਗੇ ਹੋ ਕੇ ਬਾਬਾ ਦੀਪ ਸਿੰਘ ਨੇ ਸਤਿਗੁਰੂ ਕੋਲ ਥਾਪੜਾ ਲੈ ਕੇ ਲੜੀਆਂ ਪਹਾੜੀ ਰਾਜਿਆਂ ਨੂੰ ਮੁਗਲਾਂ ਨੂੰ ਬਾਬਾ ਅਦੀਸ਼ ਸਿੰਘ ਭਜਣਾ ਪਉਂਦੇ ਰਹੇ ਉੱਥੇ ਫਿਰ ਭਾਈ ਮਨੀ ਸਿੰਘ ਦੀ ਨਾਲ ਸੰਗਤ ਹੋਈ ਗੁਰਮਖੋ ਗੁਰਬਾਣੀ ਦਾ ਅਭਿਆਸ ਵੀ ਕੀਤਾ ਸ਼ਸਤਰ ਵਿਦਿਆ ਦਾ ਅਭਿਆਸ ਕੀਤਾ ਤੇ ਨਾਲ-ਨਾਲ ਬਾਬਾ ਜੀ ਭਾਂਡਿਆਂ ਦੀ ਸੇਵਾ ਕਰਦੇ ਨੇ ਮੈਂ ਇਹ ਗੱਲ ਕਿ ਕਿਸਮਤੀ ਕਰਾਂ ਨਾਲ ਨਾਲ ਧੰਨ ਬਾਬਾ ਆਦੀਪ ਸਿੰਘ ਜੁੱਠੇ ਭਾਂਡਿਆਂ ਦੀ ਸੇਵਾ ਕਰਦੇ ਨੇ ਲੰਗਰ ਬਣਾਉਂਦੀ ਸੇਵਾ ਕਰਦੇ ਨੇ ਲੰਗਰ ਵਰਤਾਉਣ ਦੀ ਸੇਵਾ ਕਰਦੇ ਨੇ ਇੱਥੋਂ ਬੜੀ ਵੱਡੀ ਸਿੱਖਿਆ ਮਿਲਦੀ ਏ ਉਹ ਸਿੱਖਿਆ ਉਹ ਸਿੱਖਿਆ ਜਿਸ ਮੁਕਾਮ ਤੇ ਮਰਦੀ ਪਹੁੰਚ ਜਾ ਸੋਨਾ ਕੀਰਤਨ ਕਰ ਲੈ ਸੋਹਣੀ ਕਥਾ ਕਰ ਲੈ ਵੱਡੇ ਤੋਂ ਵੱਡੇ ਅਹੁਦੇ ਤੇ ਪਹੁੰਚ ਜਾ ਪਰ ਸੰਗਤ ਦੀ ਸੇਵਾ ਕਰਨੀ ਕਦੇ ਨਾ ਭੁੱਲੀ ਕਿਉਂ ਬਾਬਾ ਆਦੀਪ ਸਿੰਘ ਆਪ ਸੰਗਤ ਦੀ ਸੇਵਾ ਕਰਦੇ ਰਹੇ ਨੇ ਜੋ ਸੰਗਤੀ ਸੇਵਾ ਕਰਦੇ ਨੇ ਬਾਬਾ ਹਦੀਪ ਸਿੰਘ ਜੀ ਉਹਨਾਂ ਦੇ ਬੜੇ ਪ੍ਰਸੰਨ ਹੁੰਦੇ ਨੇ ਕਿਉਂ ਬਾਬਾ ਹਦੀਪ ਸਿੰਘ ਜੀ ਕਹਿੰਦੇ ਮੈਨੂੰ ਵੀ ਇੱਥੋਂ ਹੀ ਕਿਰਪਾ ਹੋਈ ਆ ਮੈਨੂੰ ਵੀ ਸੰਗਤਾਂ ਨੇ ਹੀ ਭਾਗ ਲਗਾਏ ਨੇ ਪੱਗਾਂ ਵਾਲਿਓ ਅੱਜ ਬਾਬਾ ਹਦੀਪ ਸਿੰਘ ਸੰਗਤਾਂ ਦੇ ਭਾਂਡੇ ਮਾਜ ਰਹੇ ਨੇ 2 ਮਿੰਟ ਬੀਤੇ 4 ਮਿੰਟ ਬੀਤੇ ਨਾਲ ਨਾਲ ਬਾਬਾ ਜੀ ਜਾਪੇ ਕਰਦੇ ਨੇ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਨੇ ਨਾਲ ਨਾਲ ਇਨਨ ਨੂੰ ਟੈਲ ਦਿਆ ਟੈਲ ਦਿਆ ਪਿਛਲੇ ਪਾਸੇ ਗੁਰੂ ਗੋਬਿੰਦ ਸਿੰਘ ਮਰ ਜਾ ਕੇ ਖਲੋਗੇ ਆਵਾਜ਼ ਦਿੱਤੀ ਪੁੱਤਰ ਦੀਪ ਕੀ ਪਿਆ ਕਰਦਾ ਵੇਖਿਆ ਸਤਗੁਰੂ ਜੀ ਮੇਰੇ ਮਾਲਕ ਦੀ ਆਵਾਜ਼ ਹੈ ਮੇਰੇ ਸਤਗੁਰੂ ਦੀ ਆਵਾਜ਼ ਹੈ ਦੋਵੇਂ ਹੱਥ ਜੁੜ ਕੇ ਨਮਸਕਾਰ ਕੀਤੀ ਫਤਿਹ ਬੁਲਾਈ ਸਤਗੁਰੂ ਮੇਰੀਆਂ ਭੁਲਾ ਬਖਸ਼ ਲਿਓ ਮੈਂ ਤੁਹਾਨੂੰ ਵੇਖਿਆ ਨਹੀਂ ਉਹ ਪੁੱਤਰ ਦੀਪ ਕੀ ਪਿਆ ਕਰਦਾ ਸਤਗੁਰੂ ਤੁਹਾਡੀ ਕਿਰਪਾ ਦੇ ਨਾਲ ਮਨ ਪਿਆ ਮਾਜਦਾ ਪੁੱਤਰ ਤੈਨੂੰ ਕਿਵੇਂ ਪਤਾ ਲੱਗੇਗਾ ਜਦ ਤ ਤੇਰਾ ਮਨ ਮੰਨ ਜਾਇਆ ਗਿਆ ਹੁਣ ਗੁਰੂ ਗੋਬਿੰਦ ਸਿੰਘ ਜੀ ਮਾਰੇ ਸਭ ਕੁਝ ਜਾਣਦੇ ਨੇ ਪਰਦੇ ਉਹਨਾ ਕੱਟ-ਕੱਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪਹਿਚਾਨ ਭਾਈ ਨੰਦ ਲਾਲ ਜੀ ਕਹਿੰਦੇ ਜਾਨੋ ਦਿਲ ਲਾ ਰਹਾ ਗੁਰੂ ਗੋਬਿੰਦ ਸਿੰਘ ਦਿਲਾਂ ਦੀ ਜਾਨਣ ਵਾਲੇ ਨੇ ਪਰ ਅੱਜ ਸੰਗਤਾਂ ਨੂੰ ਸੰਸਾਰ ਦੇ ਲੋਕਾਂ ਨੂੰ ਕੁਝ ਦੇਣਾ ਸੀ ਉਹਨਾਂ ਨੇ ਸਮਝਾਉਣਾ ਸੀ ਉਹਨਾਂ ਨੂੰ ਕਿੰਦੇ ਪੁੱਤਰ ਦੀਪ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਜਿਉਂ-ਜਿਉਂ ਇਹ ਬਰਤਨ ਨੂੰ ਇਹ ਬਾਟੇ ਨੂੰ ਮਾਂਜਦਾ ਹਾਂ ਇਹ ਬਾਟਾ ਚਮਕਦਾ ਹੈ ਬਾਟਾ ਲਿਸ਼ਕਦਾ ਹੈ ਆਪਣੇ ਚਿਹਰੇ ਅੱਗੇ ਕਰਦਾ ਇਸ ਬਾਟੇ ਵਿੱਚੋਂ ਮੈਨੂੰ ਮੇਰੀ ਤਸਵੀਰ ਨਜ਼ਰ ਆਉਂਦੀ ਹੈ ਤੁਸੀਂ ਜੜੀਏ ਭੈਣਾਂ ਬੇਟੀਆਂ ਉਹ ਵੀਰ ਬੈਠੇ ਹੋ ਜਦੋਂ ਗੁਰੂ ਘਰ ਸੇਵਾ ਕਰੋ ਘੜ ਭਾਂਡੇ ਮਾਂਜੋ ਜਦ ਬਾੜ-ਬੜ ਬਰਤਨ ਨੂੰ ਮਾਂਜੀਏ ਭਾਂਡਾ ਚਮਕਦਾ ਹੈ ਪਾਂਡੇ ਵਿੱਚੋਂ ਸਾਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ ਚਿਹਰਾ ਨਾਲੇ ਵਿੱਚ ਆਉਂਦਾ ਹੈ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਗੁਰੂ ਜਿਉਂ-ਜਿਉਂ ਬਾਟੇ ਨੂੰ ਮੰਜਦਾ ਹਾਂ ਬਾਟਾ ਚਮਕਦਾ ਹੈ ਬਾਟਾ ਨਿਸ਼ਕਦਾ ਹੈ ਚਿਹਰੇ ਅੱਗੇ ਕਰਦਾ ਹਾਂ ਇਹਦੇ ਵਿੱਚੋਂ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ ਉਹ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਗੁਰੂ ਤੁਹਾਡੀ ਕਿਰਪਾ ਦੇ ਨਾਲ ਜਦੋਂ ਬਾਟੇ ਨੂੰ ਮੰਜ ਮੰਜ ਕੇ ਬਾਟੇ ਨੂੰ ਮੰਜ ਮੰਜ ਕੇ ਇਸ ਬਾਟੇ ਵਿੱਚੋਂ ਜਦੋਂ ਮੈਨੂੰ ਮੇਰੀ ਕਾ ਤੁਹਾਡੇ ਸੋਨੇ ਦਦਾਰੇ ਹੋ ਗਏ ਨਾ ਮੈਂ ਸਮਝਾਂਗਾ ਮੇਰਾ ਮਨ ਮੰਜਿਆ ਗਿਆ ਸਤਿਗੁਰੂ ਇਸ ਬਾਟੇ ਨੂੰ ਮੰਜ ਮੰਜ ਕੇ ਜਦ ਇਸ ਬਾਟੇ ਵਿੱਚੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਨੇ ਦਦਾਰੇ ਹੋ ਗਏ ਨਾ ਮੈਂ ਸਮਝਾਂਗਾ ਮੇਰਾ ਮਨ ਮੰਜਿਆ ਗਿਆ ਪਾਗਾ ਵਾਲਿਓ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਰਨੇ ਕੁਟਕੇ ਗੱਲ ਦੇ ਨਾਲ ਆ ਲਿਆ ਆਖਿਆ ਪੁੱਤਰ ਇੱਥੇ ਪਹੁੰਚ ਗਿਆ ਇਹ ਉਹ ਅਵਸਥਾ ਹੈ ਖਾਲਸਾ ਮੇਰੋ ਰੂਪ ਹੈ ਖਾਸ ਇਹ ਉਹ ਅਵਸਥਾ ਹੈ ਬ੍ਰह्म ज्ञानी ਆਪ ਪਰਮੇਸ਼ਰ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਦਾਦਿਆਂ ਬੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਹੋ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ